हरियाणा में जो हमारे किसान लीडर हैं, उनके घरों में जाके औरतों को बोला जा रहा आपको घर से उठा के ले जाएंगे जे बैरीगेटा तो ट्रैक्टर साढ़े पीछे खड़े नहीं तो साक्टर से आगे हमला होया तो फिर भी सा जी थे बंदे हरियाणा की हद जाए पर सा के दी भी है हरियाणा की हद है ਜਿਸ ਤਰ੍ਹਾਂ ਸੇ ਮੋਦੀ ਸਰਕਾਰ ਨੇ ਇਸ ਅੰਦੋਲਨ ਕੋ ਹੈਂਡਲ ਕੀਤਾ ਹੈ ਮੈਨੂੰ ਲੱਗਦਾ ਕੋ ਬੜੇ ਲੀਡਰ ਹੈ। ਸਾਡੀ ਪੁਲਿਸ ਇਹ ਕਹਿ ਰਹੀ ਹੈ ਨਹੀਂ ਜਿਸ ਦਾ ਕਰ ਨਹੀਂ ਸਕਦੇ ਜਿਹਦਾ ਮਤਲਬ ਕਿ ਸਾਡੇ ਘੋਲ ਨੂੰ ਸਾਡੇ ਸ਼ਹੀਦ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਤ ਤੋਂ ਇਹ ਥੀ ਹਮਾਰੇ ਮੁੱਖ ਮੰਤਰੀ ਸਾਹਿਬ ਬੋਲਤੇ ਸੇ ਵੀ ਮੂਜੇ ਸੈਂਟਰ ਧਮਕੀ ਦੇ ਰਹਾ। ਇਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਾ ਦਾ ਮੰਦੇ ਮੋਦੀ ਸਰਕਾਰ ਨੇ ਹੁਕਮ ਦਿਆ ਵੀ ਜਿੰਨੀ ਵੀ ਪੋਸਟੇ ਹਨ ਕਿਸਾਨ ਅੰਦੋਲਨ ਕੀ ਉਹ ਡਿਲੀਟ ਕਰ ਲੀ ਜਾਏ ਉਹਨਾਂ ਦੇ ਗ੍ਰਹਿ ਮੰਤਰਾਲੇ ਤੋਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਅੱਜ ਇੱਕ ਕੋ ਗੋਲੀ ਮਾਰੀ ਹੈ ਅਗਰ ਇਸ ਤੇ ਕੋਈ ਕਾਰਵਾਈ ਨਹੀਂ ਹੋਈ ਕੱਲ ਕੋ ਕਿਸੇ ਨੌਜਵਾਨ ਕੋ ਫਿਰ ਗੋਲੀ ਮਾਰਾਂਗੇ ਜੋ ਬੰਦਾ ਸੀ ਸਾਡੇ ਮੋਰਚੇ ਦਾ ਹਜੇ ਇਨਸਾਫ ਨਹੀਂ ਹੋਇਆ ਉਹ ਹਮਿੰ ਸਾਰਿਆਂ ਨੂੰ ਸਾਡੇ ਨਾਲੋਂ ਵੱਧ ਪਤਾ ਹੈ ਗਰਾਊਂਡ ਜ਼ੀਰੋ ਦਾ ਸਾਰਾ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਕਿਸ ਤਰੀਕੇ ਦੇ ਨਾਲ ਅਗਲੇ ਪਾਸੇ ਆ ਕੇ ਸਾਡੇ ਨੌਜਵਾਨਾਂ ਦਾ ਸ਼ਰੀਆਮ ਕਤਲਿਆਮ ਕੀਤਾ ਜਾ ਰਿਹਾ ਹੈ ਔਰ ਇਧੂ ਵੀ ਗਾਹ ਟੱਪ ਕੇ ਜੇ ਇਹ ਕਹੀਏ ਤੇ ਟਰੈਕਟਰ ਭੰਨੇ ਗਏ ਇਥੋਂ ਸਾਡੇ 5 ਨੌਜਵਾਨਾਂ ਨੂੰ ਗੁੰਡਾਗਰਦੀ ਕਰਕੇ ਚੱਕ ਕੇ ਲੈ ਕੇ ਗਏ। ਔਰ ਇੱਕ ਸਾਡਾ ਨੌਜਵਾਨ ਬੜਾ ਪਿਆਰਾ ਮਾਪਿਆਂ ਦਾ ਸੁਭਕਰਨ ਸ਼ਹੀਦ ਹੋਇਆ ਗੋਲੀ ਮਾਰ ਕੇ ਸ਼ਹੀਦ ਕੀਤਾ ਹੈ। ਉਹ ਸਾਡਾ ਪੂਰੇ ਦੇਸ਼ ਦੀ ਕਿਸਾਨ ਜਮਾਤ ਦਾ ਸ਼ਹੀਦ ਹੈ ਅਸੀਂ ਪਹਿਲਾਂ ਵੀ ਐਲਾਨ ਕਰ ਚੁੱਕਿਆ ਤੇ ਫਿਰ ਐਲਾਨ ਕਰਦੇ ਹੁਣ ਸਵਾਲ ਇਹ ਹੈ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਟਵੀਟ ਕਰਤਾ ਹੈ ਕਹਿੰਦੇ ਬਈ ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭ ਕਰਨ ਨੂੰ ਅਸੀਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦਿੰਦੇ ਆ ਉਹਨਾਂ ਦੀ ਭੈਣ ਨੂੰ ਨੌਕਰੀ ਐਲਾਨ ਕਰਦੇ ਆ ਤੇ ਜਿਹੜੀ ਵੱਡੀ ਗੱਲ ਹੈ ਕਿ ਉਹਨਾਂ ਦੇ ਦੁਸ਼ਮਣਾਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਗੱਲ ਹੈ ਇੱਥੇ ਆ ਕੇ ਗੱਲ ਆਉਂਦੀ ਹੈ ਟਵੀਟ ਵੇਖਣ ਮੇ ਉਹ ਲੱਗਦਾ ਵੀ ਬਹੁਤ ਕੁਝ ਕਹਿਤਾ ਮਾਰਯੋਗ ਮੁੱਖ ਮੰਤਰੀ ਜੀ ਨੇ ਬਹੁਤ ਕੁਝ ਕਹਿਤਾ ਲੇਕਿਨ ਅਮਲ ਦੇ ਵਿੱਚ ਕੀ ਨਿਕਲ ਰਿਹਾ ਹੈ ਅਮਲ ਤੋਂ ਇਹ ਨਿਕਲ ਰਿਹਾ ਹੈ ਕੇ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਇਹਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਾ ਦਾ ਮੰਦੇ ਹੋ ਸਾਡੇ ਨੂੰ ਸ਼ਹੀਦੀ ਦਰਜਾ ਕਿਸ ਗੱਲ ਦਾ ਸੋ ਇਸ ਕਰਕੇ ਸਾਡੀ ਪਰਜੋਰ ਮੰਗ ਹੈ ਪਹਿਲਾਂ ਵੀ ਰਹੀ ਹੈ ਕਿ ਸਾਡੇ ਕਿਸਾਨ ਅੰਦੋਲਨ ਦਾ ਇਹ ਸ਼ਹੀਦ ਹੈ ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਂ ਦੇਵੇ ਨਾਲ ਅਗਲੀ ਗੱਲ ਅਸੀਂ ਕੱਲ ਵੀ ਪੀਸੀ ਤੇ ਸੱਜ ਕੀਤਾ ਤੁਹਾਡੇ ਸਾਹਮਣੇ ਸਪਸ਼ਟ ਕੀਤਾ ਸੀ ਕਿ ਇਸ ਸਾਰੇ ਘਟਨਾਕਰਮ ਨੂੰ ਜੋ ਮੁਕੱਦਮਾ ਦਰਜ ਬਣਦਾ ਹੈ ਕਰਨਾ ਹਰਿਆਣੇ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਹਰਿਆਣਾ ਦੇ ਗ੍ਰਹਿ ਮੰਤਰਾਲੇ ਦੇ ਖਿਲਾਫ ਇਹ ਮੁਕੱਦਮਾ ਦਰਜ ਕਰਨਾ ਬਣਦਾ ਹੈ ਕਿਉਂ ਪੰਜਾਬ ਸਰਕਾਰ ਦੇ ਤੋਂ ਭੱਜ ਰਹੀ ਹੈ ਕਿਹੜੀ ਗੱਲ ਤੋਂ ਮਤਲਬ ਪੰਜਾਬ ਦੇ ਇੱਕ ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਇਹ ਕਹਿੰਦੇ ਨੇ ਕਿ ਮੈਂ ਪੰਜਾਬੀ ਆ ਮੈਂ ਪੰਜਾਬ ਦਾ ਆ ਮੈਂ ਪੰਜਾਬ ਦੇ ਨਾਲ ਖੜਾ ਜਿਓ ਪੰਜਾਬ ਦੇ ਨਾਲ ਖੜੇ ਨੇ ਤਾਂ ਅੱਜ ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੇਰੇ ਪੰਜਾਬ ਦਾ ਪੁੱਤ ਮਾਰਿਆ ਗਿਆ ਤੇਰੇ ਪੰਜਾਬ ਦੇ 300 ਦੇ ਕਰੀਬ ਜ਼ਖਮੀ ਕੀਤੇ ਗਏ ਨੇ ਔਰ ਤੇਰੇ ਪੰਜਾਬ ਦੇ ਇੱਧਰ ਆ ਕੇ 5 ਮਿੰਟ ਬਾਅਦ ਸਾਡੇ ਗੁੰਡਾ ਕਰਦੀ ਕੀਤੀ ਗਈ ਆ ਇਸ ਕਰਕੇ ਸਾਨੂੰ ਇਸ ਗੱਲ ਦਾ ਸਖਤ ਰੋਸ ਹੈ ਜਿਹੜਾ ਸਰਕਾਰ ਨੇ ਕੀਤਾ ਇਸ ਅਸੀਂ ਮੰਨਦੇ ਆ ਕਿ ਜੋ ਸਾਡੇ ਸ਼ਹੀਦ ਨੂੰ ਸਾਡੇ ਇਸ ਮੋਰਚੇ ਨੂੰ ਜੋ ਚਾਹੀਦਾ ਸੀ ਉਹ ਤੋਂ ਬਹੁਤ ਪਿੱਛੇ ਆ ਸਰਕਾਰ ਅਸੀਂ ਹਜੇ ਵੀ ਸਰਕਾਰ ਤੋਂ ਉਮੀਦ ਕਰਦੇ ਆ ਸਰਕਾਰ ਕਰੇ ਤੇ ਉਹਨਾਂ ਦੇ ਖਿਲਾਫ ਮੁਕੱਦਮਾ ਬਾਈ ਨੇਮ ਕਰਨਾ ਬਣਦਾ ਜਿੱਥੋਂ ਗੋਲੀ ਚੱਲੀ ਹੈ ਕਿਸੇ ਦੇ ਤਾਂ ਹੁਕਮ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕਿਸੇ ਦੇ ਤਾਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਉਹਨਾਂ ਦੇ ਗ੍ਰਹਿ ਮੰਤਰਾਲੇ ਤੋਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕੀ ਜੇਕਰ ਸਾਰੀਆਂ ਗੱਲਾਂ ਨੂੰ ਵੇਖੀਏ ਕਿੰਨੀ ਗੁੰਡਾ ਕਰਦੀ ਹੋਈ ਹੈ ਟਰੈਕਟਰ ਭੰਨਣ ਦੇ ਸਮੇਂ ਦੇ ਉੱਤੇ ਤੁਸੀਂ ਸਾਰਿਆਂ ਨੇ ਵੀਡੀਓ ਤੁਹਾਡੇ ਕੋਲੇ ਪਹੁੰਚਾਉਂ ਜਾਨੇ ਸਾਡੇ ਨਾਲੋਂ ਵੱਧ ਸਾਰੇ ਦਾ ਸਾਰਾ ਮੋਰਚਾ ਤੁਸੀਂ ਰਿਕਾਰਡ ਕੀਤਾ ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਜੋ ਬਣਦਾ ਸੀ ਸਾਡੇ ਮੋਰਚੇ ਨਾਲ ਹਜੇ ਇਨਸਾਫ ਨਹੀਂ ਹੋਇਆ ਸੋ ਇਸ ਲਈ ਸਾਡੀ ਮੰਗ ਉੱਚੀ ਜਗਤ ਤੋਂ ਖੜੀ ਹੈ ਸਾਡਾ ਇਸ ਤਰੀਕੇ ਦਾ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਦੇ ਕੋਲੋਂ ਪਹਿਲੀ ਤਾਂ ਗੱਲ ਆ ਕਿ ਸਾਡਾ ਹਰਿਆਣਾ ਗਵਰਨਮੈਂਟ ਨਾਲ ਕੇਂਦਰ ਗਵਰਨਮੈਂਟ ਨਾਲ ਲੜਾਈ ਹੈ ਪੰਜਾਬ ਗਵਰਨਮੈਂਟ ਨੇ ਸਾਡੇ ਨੌਜਵਾਨ ਦੇ ਪਰਿਵਾਰ ਨੂੰ ਮਦਦ ਕਰਨ ਦੀ ਗੱਲ ਕੀਤੀ ਹੈ ਗੱਲ ਵੱਖਰੀ ਆ ਲੇਕਿਨ ਜਿੰਨੀ ਦੇਰ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਨੀ ਦੇਰ ਤੱਕ ਮੋਰਚੇ ਦੋਨੋਂ ਮੋਰਚੇ ਦੋਨੋਂ ਫਾਰਮ ਜਿਹਦੇ ਤੇ ਸੈਟੀਸਫਾਈਡ ਨਹੀਂ ਗਏ ਬਾਕੀ ਗੱਲਬਾਤਾਂ ਪੁਲੀਸ ਆ ਪਰਵਾਰ ਸਾ ਸਭ ਤੋਂ ਪਹਿਲਾਂ ਪਰਿਵਾਰ ਬੋਲੇਗਾ ਜੇ ਅਸੀਂ ਜਿਹੜਾ ਕਾਰਵਾਈ ਕਰਦਾ ਜੀ ਜਿਹੜੇ ਵੀ ਦੋਸ਼ੀ ਆ ਇਹਨਾਂ ਨੂੰ ਸਤ ਤੋਂ ਸਤ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ ਹੋਰ ਸਾਨੂੰ ਕੋਈ ਐਡਾ ਵੱਡਾ ਪਾਸ਼ਾ ਦਾ ਲਾਜ ਨਹੀਂ ਅਸੀਂ ਤਾਂ ਹੀ ਕਹਿੰਦੇ ਆ ਵੀ ਸਾਡੇ ਬੱਚੇ ਨੂੰ ਜਿਹਨੇ ਮਾਰਿਆ ਇਹ ਦੋਸ਼ੀਆਂ ਦੇ ਕਾਰਨ ਕਰਕੇ ਪਰਚਾ ਦਿੱਤਾ ਇਹ ਪਰਚਾ ਹੋਇਆ ਨਹੀਂ ਹੋਇਆ ਜੀ ਹਲੇ ਤੱਕ ਕੋਈ ਵੀਆ ਨਹੀਂ ਹੋਇਆ ਨਹੀਂ ਹੋਇਆ ਸਿਰਫ ਫੋਨ ਲਿਆ ਟ੍ਰੈਕ ਨਹੀਂ ਜੀ ਦੇਖਿਏ ਪੂਰਾ ਦੇਸ਼ ਦੇਖ ਰਹਾ ਹੈ ਪੂਰੇ ہمارے ਅੰਦੋਲਨ ਕੇ ਉਪਰ ਪਰਹਾਰ ਕਰ ਰਹੀ ਹੈ ਆਪਕੋ ਮਾਲੂਮ ਹੋਗਾ ਐਕਸ ਟਵੀਟ ਕੋ ਮੋਦੀ ਸਰਕਾਰ ਨੇ ਹੁਕਮ ਦਿਆ ਵੀ ਜਿਤਨੀ ਵੀ ਪੋਸਟੇ ਹੈ ਕਿਸਾਨ ਅੰਦੋਲਨ ਕੀ ਉਹ ਡਿਲੀਟ ਕਰ ਲੀ ਜਾਏ ਬੇਸ਼ੱਕ ਉਹਨਾਂ ਨੇ ਕਹਾ ਵੀ ਅਸੀਂ ਇੰਟਰਨੈਸ਼ਨਲ ਲੈਵਲ ਤੇ ਨਹੀਂ ਕਰਾਂਗੇ ਦੇਸ਼ ਲੈਵਲ ਤੇ ਜਿਤਨੀ ਵੀ ਮਾਰੀ ਪੋਸਟੇ ਥੀ ਉਹ ਡਿਲੀਟ ਕਰਵਾ دی ਗਈ ਹੈ ਦੂਸਰਾ लगभग एक के ज्यादा जो सोशल मीडिया अकाउंट थे वो बंद करवाए गए हैं इसके अलावा जो पंजाब के चैनल है आउट ऑफ स्टेट में उनकी जो ट्रांसमिशन है वो बंद कर दी गई है जो ज्ञात हो रहा अभी जो गुरबानी का प्रसारण जा रहा था कैलकाटा में वो भी नहीं जा रहा है जैसे पंजाब से न्यूज आ रही है और हरियाणा सरकार ने पहले एनएसए लगाने का निर्णय ले लिया उसके बाद वापस गए हरियाणा में जो हमारे किसान लीडर हैं, उनके घरों में जाके औरतों को बोला जा रहा आपको घर से उठा के ले जाएंगे जिस तरह की दहशत चल रही है और पूरी तरह सरकार जो उनकी नैतिकता होती है जिस तरह से मोदी सरकार ने इस आंदोलन को हैंडल किया है मैं नहीं लगता को बड़े लीडर है मैं नहीं लगता कि भाजपा की वो उचित पॉलिसी रही है या आरएसएस उसके मगर खड़ी है वो अच्छी तरह से किसानों को डील कर सके तभी आज यूके की पार्लियामेंट में जो करण जी का मुद्दा उठा है मानवाधिकारों का मुद्दा पूरा इंटरनेशनल लेवल पे उठा अगर मोदी सरकार इस आंदोलन को सही तरीके से हैंडल करती तो शायद पूरी दुनिया में हमारे देश का जो दुनिया की सबसे बड़ी जमूरियत है उसका इस तरह से नाम बदनाम ना होता हम साफ कहना चाहते हम देश के किसान हैं मजदूर हैं हमसे देश बनता है आप आगे बढ़िए और एमएसपी खरीद की गारंटी का कानून बनाने का जो मनसा है वो पूरा कीजिए किसान और मजदूर का कर्ज मुक्त करिए और जो मांगे हैं जैसे लखीमपुर खीरी है केस वापस लेने हैं बिजली बिजली बिल 2023 है सभी मांगों के ऊपर निर्णय लीजिए और इससे पहले जो परिस्थितियां आपने पैदा की थी पूरी तरह नेट खोलिए ठीक है जी और जो पूरी तरह नेट खोलिए आम कार्य व्यवस्था कर लीजिए और जो अभी डालेवाल साहब ने कहा बात तो ये थी हमारे मुख्यमंत्री साहब बोलते थे भी मुझे सेंटर धमकी दे रहा है तीन सौ छप्पन लगा देंगे मैं आपके पक्ष में खड़ा हूँ कितनी बढ़िया बात थी बहुत अच्छा बात है अब हमारे मुख्यमंत्री जी खुद बोलकर भी दोषियों के खिलाफ कार्रवाई होगी और उनके जो अधिकारी है बोल रहे हैं भी ऐसा हो ही नहीं सकता हमने तब परिवार को यहाँ बोल दिया कि ये दो दिन भी लग सकते हैं दस दिन भी लग सकते हैं आप निर्णय के परिवार ने बोल दिया हमारे लिए पैसा बड़ी चीज नहीं है हम आज किसानों से कहेंगे आप इनकी मदद कीजिए करोड़ों रुपया इनके घर में भेज देंगे पैसा बड़ी चीज नहीं है सो तो इस तरह से आज एक को गोली मारी है अगर इस पे कोई कार्रवाई नहीं हुई कल को किसी नौजवान को फिर गोली मारेंगे करनी चाहिए तो पंजाब सरकार जितना जोर परिवार के रिश्तेदारों के ऊपर लगा रही है उतना जोर मांगों को जो हमारी मांगे थी उसको हल करने के ऊपर लगा देती तो शायद समस्या का और हम पूरी तरह कंसंट्रेट कर रहे हैं अपने आंदोलन के ऊपर तो ये आज की वार्ता थी भी अभी या अभी हो सकता संस्कार ना हो ना हो पाए तो जब तक ये क्लियर नहीं होता आगे की बात करेंगे पर साहब एक मिनट एक मिनट एक मिनट करो करो फुल से बोलो कल भी असली ये गल पीसी ਦੇ ਵਿੱਚ ਕਹੀ ਸੀ ਬਈ ਉਹਨਾਂ ਦੀਆਂ ਹਰਿਆਣੇ ਦੇ ਗੱਲਿਆ ਫੋਰਸਾਂ ਨੇ ਉਸ ਨੌਜਵਾਨ ਦੇ ਸ਼ੁਰੂ ਕਰਨ ਦੇ ਸਿਰਚ ਗੋਲੀ ਮਾਰੀ ਕੋਈ ਪੈਰਾਚਿਨਿ ਮਾਰੀ ਕੋਈ ਲੱਤਾਂ ਚ ਮਾਰੀ ਇਹ ਦੁਨੀਆ ਪੱਦਰ ਦਾ ਸੂਲ ਆ ਰੂਲ ਆ ਇਹ ਵੀ ਸਿੱਧੀ ਗੋਲੀ ਮਾਰ ਕੇ ਮਾਰਨ ਦੇ ਵੱਧ ਤੋਂ ਵੱਧ ਮਾਰੋ ਉਹ ਉਦ ਹੀ ਹੁੰਦਾ ਹੁੰਦਾ ਜਦੋਂ ਦੋ ਫੌਜਾਂ ਲੜ ਰੰਗੀਆਂ ਹੋਣ ਦੋ ਹਜ਼ਾਰ ਬੰਦ ਤਾਕਤਾਂ ਇੱਕ ਦੂਜੇ ਨਾਲ ਲੜ ਰੰਗੀਆਂ ਹੋਣ ਇੱਥੇ ਕੋਈ ਦੋ ਹਜ਼ਾਰ ਬੰਦ ਤਾਕਤਾਂ ਤਾਂ ਲੜ ਨਹੀਂ ਰੰਗੀਆਂ ਸੀ ਇੱਕ ਪਾਸੇ ਕਿਸਾਨ ਸੀਗੇ ਜਿਨ੍ਹਾਂ ਕੋਲੇ ਕੋਈ ਬਰੁਧੀ ਹਥਿਆਰ ਨਹੀਂ ਸੀ ਕੋਈ ਹੋਰ ਨਹੀਂ ਸੀ ਪੀਸ ਫੋਲੋ ਵੱਧ ਰਹੇ ਸੀ ਦੂਜੇ ਪਾਸੇ ਤਿਆਰ ਬੰਦ ਫੋਰਸਾਂ ਸੀ ਸੋ ਜੇ ਉਹਨਾਂ ਨੇ ਗੋਲੀ ਮਾਰੀ ਹੈ ਜਿਹੜਾ ਮਤਲਬ ਉਹਨਾਂ ਨੇ ਸਾਫ਼ ਜਿਹੜਾ ਆਪਦਾ ਕਮੰਤਰੀ ਕਾਨੂੰਨ ਹੈ ਸਿਧਾਂਤ ਦੀ ਲ ਜੇ ਜਿਹੜਾ ਦੋਸ਼ੀ ਨੇ ਕਾਨੂੰਨ ਦੀ ਲੰਗੜਾ ਕੀਤੀ ਹੈ ਇਹ ਸਰਕਾਰ ਉਹਨੂੰ ਸਜ਼ਾ ਦੇਣ ਤੋਂ ਕਿਉਂ ਪਾਸਾ ਵਟ ਰਹੀ ਹੁਣ ਜੇ ਉਹਨੂੰ ਇਹ ਕਹਿੰਦੇ ਆ ਵੀ ਤੁਸੀਂ ਸਜ਼ਾ ਤਾਂ ਨਾ ਦਿਵਾਓ ਪੈਸੇ ਲੈ ਲੋ ਕਰੋੜ ਇਹ ਤਾਂ ਲੋਕ ਸਾਨੂੰ ਕਹਿਣਗੇ ਵੀ ਸਜ਼ਾ ਵਾਲੀ ਗੱਲ ਛੱਡਤੀ ਉਹਦਾ ਮੁੱਲ ਵਟਣਾ ਹੈ ਬੰਦੇ ਦਾ ਪਿੰਡਾਂ ਜੀ ਨੂੰ ਕਹਿੰਦੇ ਉਹਦਾ ਮੁੱਲ ਵਟਣਾ ਤੇ ਦੁਸ਼ਮਣ ਨਾਲ ਤੁਸੀਂ ਪੈਸੇ ਲੈ ਕੇ ਸਮਝੌਤਾ ਕਰਦੇ ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਪਹਿਲੀ ਗੱਲ ਪ੍ਰਵਾਦੇ ਵੀ ਕਹਿੰਦਾ ਸੀ ਧੰਨਵਾਦ ਜੀ ਮੁੰਡੇ ਦੇ ਫਜ਼ਰ ਨੇ ਕਹਿੰਦਾ ਵੀ ਸਾਡੇ ਲਈ ਪਹਿਲੀ ਗੱਲ ਨਿਆਂ ਹੈ ਜਿਹੜੇ ਬੰਦੇ ਨੇ ਸਾਡੇ ਮੁੰਡੇ ਦੇ ਗੋਲੀ ਮਾਰੀ ਆ ਪਹਿਲਾਂ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਪੈਸੇ ਵਾਲੀ ਗੱਲ ਦੂਜਾ ਨਿਆ ਆਪਣੀ ਨੌਕਰੀ ਵਾਲੀ ਪੈਸੇ ਵਾਲੀ ਗੱਲ ਦੂਜੇ ਨੰਬਰ ਤੇ ਆ ਇਹਨਾਂ ਦੇ ਪੰਜਾਬ ਹੈ ਦੇਸ਼ ਹੈ ਇਹੋ ਜਿਹੀਆਂ ਨੌਕਰੀਆਂ ਇਹੋ ਜਿਹਾ ਪੈਸਾ ਪੈਰਾਂ 'ਚ ਰੋਲਦੇ ਫਿਰਦੇ ਹਮਿੰਦਰ ਸਾਹਿਬ ਹੁਣ ਇਹ ਦੱਸੋ ਕਿ ਇਹ ਮੁੱਦਾ ਇਹ ਤੁਹਾਡੇ ਮਾਮਲੇ ਕੋਈ ਮੈਂ ਤਾਂ ਹੱਦਾਂ ਲਈ ਜੁੜ ਜਾਣਾ ਅਸੀਂ ਰਾਤ ਭਰ ਦੇ ਬਹੁਤ ਇਹਦੇ ਤੇ ਕੋਸ਼ਿਸ਼ ਕੀਤੀ ਮਿਹਨਤ ਕੀਤੀ ਆ ਟਰਾਈ ਕੀਤੀ ਆ ਸਪਰੀਮ ਕੋਰਟ ਦੇ ਬਹੁਤ ਸਾਰੇ ਰੂਲਿੰਗਸ ਇਹੋ ਜਿਹੇ ਪਈਆਂ ਨੇ ਜਿਹੜੀਆਂ ਸਿੱਧਾ ਸਿੱਧਾ ਆਦੇਸ਼ੇ ਦਿੰਦੀਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ ਕਿਸੇ ਤਰ੍ਹਾਂ ਦੀ ਕੋਈ ਜਾਂਚ ਕਰਨ ਦੀ ਲੋੜ ਨਹੀਂ ਜਦੋਂ ਵੀ ਅਜਿਹਾ ਕੋਈ ਅਫੇਰ ਸਾਹਮਣੇ ਆਉਂਦਾ ਹੈ ਜਦੋਂ ਸੂਚਨਾ ਪੁਲਿਸ ਨੂੰ ਮਿਲਦੀ ਹੈ ਪੁਲਿਸ ਤੁਰੰਤ ਮੁਕੱਦਮਾ ਦਰਜ ਕਰ ਸਕਦੀ ਨਹੀਂ ਮੁਕੱਦਮਾ ਦਰਜ ਕਰਨ ਲਈ ਬੌਂਡ ਹੈ ਇਹ ਕਿਹਾ ਹੈ ਸਾਡੀ ਪੁਲਿਸ ਇਹ ਕਹਿ ਰਹੀ ਹੈ ਨਹੀਂ ਜੀ ਅਸੀਂ ਤਾਂ ਕਰ ਨਹੀਂ ਸਕਦੇ ਜਿਹਦਾ ਮਤਲਬ ਤੇ ਸਾਡੇ ਘੋਲ ਨੂੰ ਸਾਡੇ ਸ਼ਹੀਦ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਕਿਸੇ ਕੀਮਤ ਉਤੇ برداشت ਨਹੀਂ ਕੀਤਾ ਜਾਏਗਾ ਧੰਨਵਾਦ ਪੰਜਾਬ ਸਰਕਾਰ ਵੱਲੋਂ ਕਿਹੜੇ ਅਧਿਕਾਰੀ ਜਾਂ ਕਿਹੜੇ ਨਮਾਇੰਦੇ ਨਾਲ ਤੁਹਾਡੀ ਗੱਲ ਹੋਈ ਹੈ ਤੇ ਉਹਨਾਂ ਨੇ ਕੀ ਮਜਬੂਰੀ ਜाहिर ਕੀਤੀ ਹੈ ਦੇਖੋ ਜਿਹੜੀ ਅੱਜ ਇੱਥੇ ਗੱਲਬਾਤ ਹੋਈ ਹੈ ਅੱਜ ਐਸਐਸਪੀ ਬਠਿੰਡਾ ਇੱਥੇ ਆਏ ਨੇ ਸਾਡੇ ਨਾਲ ਵਿਚਾਰ ਚਰਚਾ ਦੇ ਵਿੱਚ ਉਹ ਬੈਠੇ ਨੇ ਸਾਡੇ ਵਕੀਲਾਂ ਨਾਲ ਉਹਦੀ ਗੱਲ ਹੋਈ ਹੈ ਸਾਡੇ ਵਕੀਲਾਂ ਨੂੰ ਉਹਨੇ ਬੜਾ ਕਲੀਅਰ ਕੱਟ ਤੇ ਸਾਫ਼ ਸ਼ਬਦਾਂ ਚ ਇਹ ਕਹਿਤਾ ਸਾਡਾ ਇੱਕ ਪੈਨ ਲਾ ਵਕੀਲ ਸਰਦ ਨਾਲ ਖੜੀ ਨੇ ਇਹਨਾਂ ਨੂੰ ਉਹਨੇ ਕਿਹਾ ਕਿ ਪੁਲਿਸ ਉਹਨਾਂ ਦੇ ਮੁਕੱਦਮਾ ਦਰਜ ਨਹੀਂ ਕਰ ਸਕਦੀ ਜੇ ਪੁਲਿਸ ਉਹਨਾਂ ਦੇ ਮੁਕੱਦਮਾ ਹੀ ਨਹੀਂ ਦਰਜ ਕਰ ਸਕਦੀ ਆਪਦੀ ਖਲ ਬਚਾਉਣ ਤੇ ਲੱਗੀ ਐ ਇਹਦਾ ਮਤਲਬ ਇਹ ਤੂੰ ਕਿਹੜੀ ਤੁਸੀਂ ਕਿਹੜੀ ਗਲਤੀ ਗੱਲ ਕਰਦੇ ਹੋ ਕਿ ਤੁਸੀਂ ਪੰਜਾਬ ਦੇ ਰਾਖੇ ਕਾਰਨ ਕੀ ਦੱਸ ਰਹੇ ਹੋ ਕਾਰਨ ਕੁਛ ਵੀ ਨਹੀਂ ਕਾਰਨ ਇਹ ਹੈ ਕਿ ਜੀ ਅਸੀਂ ਉਹਨਾਂ ਦੇ ਕਰਾਂਗੇ ਪਰਚਾ ਦਰਜ ਤੇ ਕੱਲ ਨੂੰ ਉਹ ਸਾਡੇ ਤੇ ਕਰਨਗੇ ਸਭ ਇਹ ਗੱਲਾਂ ਨੇ ਇਹ ਵੀ ਕਿਹਾ ਜਾ ਰਿਹਾ ਇਹ ਵੀ ਹਰਿਆਣੇ ਦੇ ਏਰੀਆ ਚ ਸੀ ਬੰਦਾ ਉਹ ਨਹੀਂ ਉਹ ਕਹਿਣਾ ਉਹ ਕਹਿ ਸਕਦੇ ਨੇ ਕੁਝ ਵੀ ਤੁਸੀਂ ਕਹਿ ਰਹੀ ਹੈ ਜੀ ਆਪਣੀ ਨਹੀਂ ਸਾਡੀ ਪੁਲਿਸ ਨੂੰ ਮੇਰੀ ਗੱਲ ਜਦੋਂ ਗੱਲ ਸੱਚ ਸਾਹਮਣੇ ਆਏਗੀ ਨਿਕਲ ਕੇ ਹੋਰ ਗੱਲਾਂ ਬਹੁਤ ਸਾਰੀਆਂ ਹੋਣਗੀਆਂ ਮੈਂ ਇਹ ਕਹਿਣਾ ਚਾਹਣਾ ਹੈ ਕਿ ਸਾਡਾ ਨੌਜਵਾਨ ਪੁਲਿਸ ਨੂੰ ਕੀ ਪਤਾ ਵੀ ਉਹ ਹਰਿਆਣੇ ਦੀ ਹੱਦ ਚ ਆਇਆ ਹਰਿਆਣੇ ਦੀ ਪੁਲਿਸ ਨੇ ਨਹੀਂ ਚੱਕਿਆ ਪੰਜਾਬ ਦੀ ਪੁਲਿਸ ਨੇ ਨਹੀਂ ਚੱਕਿਆ ਸਾਡੇ ਟਰੈਕਟਰਾਂ ਦੇ ਆਗੇ ਦਾ ਹਮਲਾ ਹੋਇਆ ਹਜੇ ਵੀ ਪੁਲਿਸ ਇਹ ਭਾਲਦੀ ਆ ਕਿ ਉਹ ਹਰਿਆਣੇ ਦੀ ਹੱਦ ਚਾਏ ਜਿੱਥੇ ਬੈਰੀਕੇਡ ਲੱਗੇ ਨੇ ਬੈਰੀਕੇਡਾਂ ਤੋਂ ਕਿੰਨਾ ਪਿੱਛੇ ਸਾਡੇ ਟਰੈਕਟਰ ਖੜੇ ਨੇ ਜੇ ਬੈਰੀਕੇਡਾਂ ਤੋਂ ਟਰੈਕਟਰ ਸਾਡੇ ਪਿੱਛੇ ਖੜੇ ਨੇ ਤੇ ਸਾਡੇ ਟਰੈਕਟਰਾਂ ਦੇ ਆਗੇ ਹਮਲਾ ਹੋਇਆ ਤੇ ਫਿਰ ਵੀ ਸਾਡੀ ਪੁਲਿਸ ਇਹ ਕਹੀ ਜਾਵੇ ਸਾਡੀ ਸਰਕਾਰ ਇਹ ਕਹੀ ਜਾਵੇ ਕਿ ਜੀ ਤੁਹਾਡੇ ਬੰਦੇ ਹਰਿਆਣੇ ਦੀ ਹੱਦ ਚਾਏ ਹੁਣ ਸਾਡੇ ਕੋਲੇ ਉੱਥੇ ਕੋਈ ਲੈਣ ਖਿੱਚ ਕੇ ਦਿੱਤੀ ਵੀ ਆਹ ਹਰਿਆਣੇ ਦੀ ਆਦ ਹੈ ਸਾਨੂੰ ਦਾ ਜਿੱਥੇ ਜਾ ਕੇ ਅਗਲੇ ਨੇ ਰੋਕਿਆ ਅਸੀਂ ਉੱਥੇ ਰੁਕੇ ਖੜੇ ਹਾਂ ਫਿਰ ਮੁੱਖ ਮੈਂ ਇੱਕ ਮਿੰਟ ਇੱਕ ਮਿੰਟ ਜੀ ਲੱਗਦਾ ਕਿ ਤੁਹਾਡੇ ਕੋਲ ਦੇ ਫੋਰ ਕੋਰਨਰ ਖੜਾ ਕਰ ਦਿੱਤਾ ਗਿਆ ਕਿ ਉਹਨੂੰ ਕਿਦਣਾ ਕਿਦਾਂ ਸਕਿਪ ਕੀਤਾ ਗਿਆ ਯਾਰ ਮੈਨੂੰ ਲੱਗਦਾ ਇਹੇ ਜੇ ਗੱਲਾਂ ਕਰਨ ਦੀ ਮੈਨੂੰ ਦੱਲੇਵਾਲ ਜੀ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਇੱਕ ਪਾਸੇ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਇੱਕ ਪਾਸੇ ਦਾ ਮੁੱਖ ਉਹ ਕੇਂਦਰ ਦੇ ਖਿਲਾਫ ਸੀਗੀਆਂ ਲੱਗਦਾ ਨਹੀਂ ਮੈਨੂੰ ਪੰਜਾਬ ਬਿਲਕੁਲ ਮੈਨੂੰ ਨਹੀਂ ਮੈਨੂੰ ਨਹੀਂ ਲੱਗਦਾ ਐ ਨਹੀਂ ਬੰਦੇ ਦੀ ਕੇਂਦਰ ਦੇ ਖਿਲਾਫ ਹੀ ਮੁੱਦਾ ਵਾ ਜੜੀ ਸ਼ਹੀਦ ਪਰਿਵਾਰ ਨਾਲ ਗੱਲ ਜੁੜੀ ਹੋਈ ਆ ਉਹ ਕਰ ਦਿੱਤਾ ਗਿਆ ਵਾ ਕੇਂਦਰ ਦੇ ਖਿਲਾਫ ਮੋਰਚਾ ਕੇਂਦਰ ਖਿਲਾਫ ਹੀ ਰਹੂਗਾ ਪਰ ਜਿਹੜੀ ਜਿਹੜੀ ਬੰਦੀ ਬੰਦੀ ਕਾਰਵਾਈ ਜਿੱਥੇ ਬੰਦੀ ਆ ਉਹ ਮੋਟਮ ਲੈ ਕੇ ਔਰ ਦਿੱਲੀ ਜਾਣ ਨੂੰ ਲੈ ਕੇ ਕੀ ਆ ਰਿਹਾ ਹੋਇਆ ਰੁਕਿਓ ਰੁਕਿਓ ਸੁਣੋ ਮੇਰੀ ਗੱਲ ਆ ਸਾਡੇ ਮੋਰਚੇ ਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋਇਆ ਹੈ ਅਸੀਂ ਇਹ ਇੱਧਰ ਸਾਡਾ ਮਰ ਗਿਆ ਉਹਨੂੰ ਅਸੀਂ ਛੱਡ ਕੇ ਤੇ ਹੋਰ ਪਾਸੇ ਤੁਰੇ ਫਿਰਾਂਗੇ ਸਾਡੀ ਪ੍ਰਾਇੋਰਟੀ ਸਾਡੇ ਸ਼ਹੀਦ ਨੂੰ ਸ਼ਹੀਦ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਪਹਿਲ ਹੈ ਜੀ ਉਹਦੇ ਤੇ ਸਾਡਾ ਧਿਆਨ ਕੰਸਟ੍ਰੀਟ ਕੀਤਾ ਹੋਇਆ ਸਾਰੇ ਲੱਗੇ ਹੋਏ ਆ ਉਹਨੂੰ ਦੁਆਵਾਂਗੇ ਇਹ ਪੰਜਾਬ ਗਵਰਨਮੈਂਟ ਨੇ ਦੇਖਣਾ ਹੈ ਕਿ ਪੰਜਾਬ ਗਵਰਨਮੈਂਟ ਨੇ ਕਿੰਨੀ ਛੇਤੀ ਸਾਨੂੰ ਇਨਸਾਬ ਦੇਣਾ ਹੈ ਇਹਗਾ ਸੋਚੇ ਕੇਂਦਰ ਗਵਰਨਮੈਂਟ ਵੀ ਇਹਨਾ ਸੋਚੇ ਕਿ ਵੀ ਜੇ ਅਸੀਂ ਇੱਥੇ ਪੰਜਾਬ ਗਵਰਨਮੈਂਟ ਨਾਲ ਜੀ ਗਏ ਤੇ ਤੇਰੇ ਲਈ ਮੁੱਕ ਜੀ ਸਕਣਾ ਲੜਾਈ ਸਾਡੀ ਐਜ਼ ਇਟ ਇਜ਼ ਜਾਰੀ ਆ ਉਸੇ ਤਰ੍ਹਾਂ ਜਾਰੀ ਹੈ ਸਾਡੇ ਕੀ ਲੱਗਦਾ ਤੁਹਾਨੂੰ ਅੱਜ ਸਾਡਾ ਇੱਕ ਨੌਜਵਾਨ ਕਿਸਾਨ ਸ਼ਹੀਦ ਹੋਇਆ ਇੰਟਰਨੈਸ਼ਨਲ ਲੈਵਲ ਦੇ ਉੱਤੇ ਮੁੱਦਾ ਚੱਲਿਆ ਗਿਆ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਮੁੱਦਾ ਉੱਠ ਖੜਿਆ ਇੰਨਾ ਰੌਲਾ ਪੈ ਰਿਹਾ ਹੈ ਇਧਰ ਕਰ ਇਧਰ ਵੀ ਘਾਟ ਟਪਗੀ ਤੇ ਯੂਕੇ ਜੋ ਆਪਣਾ ਯੂਨ ਦੇ ਵਿੱਚ ਸਾਡਾ ਮਸਲਾ ਚਲਿਆ ਗਿਆ ਇਹ ਇਹ ਅੰਦੋਲਨ ਰੁਕਣ ਵਾਲੀ ਕੋਈ ਗੱਲ ਨਹੀਂ ਸਰਕਾਰਾਂ ਇਹਨਾਂ ਭਲੇਖੇ 'ਚ ਰਹਿਣ ਕਿ ਭਈ ਸਾਡੇ ਨੂੰ ਇਹ ਮਾਰ ਕੇ ਇੱਥੇ ਤੇ ਪੰਜਾਬ ਗਵਰਨਮੈਂਟ ਦੇ ਦਬਾਅ ਪਾ ਕੇ ਸਾਨੂੰ ਇਨਸਾਫ ਨੂੰ ਸਾਡੇ ਨੂੰ ਲੋੜ ਲੈਣਗੇ ਤੇ ਇੱਥੇ ਹੀ ਸਾਨੂੰ ਉਲਝਾ ਦੇਣਗੇ ਇਹ ਕਤਾਈ ਨਹੀਂ ਹੋਣਾ ਜੱਲੇਵਾਲ ਸਾਹਿਬ ਤੁਸੀਂ 23 ਤੱਕ ਜਿਹੜਾ ਫੈਸਲਾ ਮੁਲਤਵੀ ਕੀਤਾ ਸੀ ਦਿੱਲੀ ਵਦਨ ਦਾ ਹੁਣ ਅੱਗੇ ਕਿੰਨੇ ਦਿਨਾਂ ਲਈ ਮੁਲਤਵੀ ਕੀਤਾ ਬੇਖੋ ਇਹ ਤੋਂ ਬਾਅਦ ਅਸੀਂ ਮੀਟਿੰਗ ਕਰ ਰਹੇ ਹਾਂ ਸਾਰਾ ਕੁਝ ਅਗਲੀ ਪੀਸੀ ਦੇ ਵਿੱਚ ਤੁਹਾਨੂੰ ਆਜਾ ਧੰਨਵਾਦ ਸਾਰਾ ਨਹੀਂ ਹੁੰਦਾ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਵਾਓਗੇ ਦੇਖੋ ਅਸੀਂ ਇਹ ਕਾ ਇਥੋਂ ਟਿੱਕਰ ਕਹਿ ਦਿੱਤੀ ਗੱਲ ਹੈ ਕੇ ਇਹਦੇ ਤੇ ਦੋ ਦਿਨ ਲੱਗ ਜਾਣਾ ਪਰਿਵਾਰ ਨੇ ਸਾਡੇ ਨਾਲ ਇਹ ਕਹਿਤਾ ਦੋ ਦਿਨ ਲੱਗਦੇ ਚਾਰ ਦਿਨ ਲੱਗਦੇ ਪਰਿਵਾਰ ਨੇ ਇਹ ਕਹਿਤਾ ਕਿ ਮਹੀਨਾ ਵੀ ਲੱਗ ਜੇ ਮਹੀਨਾ ਵੀ ਲੱਗ ਜੇ ਸਾਨੂੰ ਤਾਂ ਵੀ ਕੋਈ ਫਰਕ ਨਹੀਂ ਇਹ ਸਾਡਾ ਨਹੀਂ ਪਰਿਵਾਰ ਦੇ ਸੁਣ ਲੋ ਧਿਆਨ ਨਾਲ ਸਾਰੇ ਪਰਿਵਾਰ ਨੇ ਕਹਿਤਾ ਸਾਡਾ ਨਹੀਂ ਇਹ ਮੋਰਚੇ ਦਾ ਇਹ ਦੇਸ਼ ਦੀ ਕਿਸਾਨੀ ਦਾ ਪੁੱਤ ਸੀ ਦੇਸ਼ ਦੀ ਕਿਸਾਨੀ ਦਾ ਪੁੱਤ ਬਣ ਚੁੱਕਿਆ ਹੈ ਔਰ ਇਹਨੂੰ ਸਾਰੇ ਦੇਸ਼ ਨੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੇ ਇਹਨੂੰ ਅਡਾਪਟ ਕਰ ਲਿਆ ਜੀ ਢੱਲੇਵਾਲ ਸਾਹਿਬ ਦੇਖਿਆ ਜਾਵੇ ਤਾਂ ਮੁੱਖ ਮੰਤਰੀ ਪਰਿਵਾਰ ਦੇ ਉੱਤੇ ਪ੍ਰੈਸ਼ਰ ਹੈ ਕਿਹਦੇ ਵੱਲੋਂ ਤੇ ਕਿਹੋ ਜਿਹਾ ਪ੍ਰੈਸ਼ਰ ਹੈ ਜਿਹੜਾ ਪਾਇਆ ਜਾ ਰਿਹਾ ਹੈ ਸਰਕਾਰ ਪ੍ਰਸ਼ਾਸਨ ਦੇਖੋ ਸਰਕਾਰ ਤੇ ਪ੍ਰਸ਼ਾਸਨ 'ਚ ਕੋਈ ਫਰਕ ਨਹੀਂ ਹੁੰਦਾ ਤੇ ਤੁਸੀਂ ਪਰਿਵਾਰ ਨੂੰ ਟਰੌਨ ਧਮਕਾਉਂਦੀਆਂ ਗੱਲਾਂ ਕਰਦੇ ਹੋ ਪਰਿਵਾਰ ਨੂੰ ਪੁਲਿਸਨ ਦੀਆਂ ਗੱਲਾਂ ਕਰਦੇ ਹੋ ਇਹ ਤੁਹਾਡੀ ਗੱਲ ਠੀਕ ਨਹੀਂ ਹੈਗੀ ਤੁਸੀਂ ਤੁਸੀਂ ਪੰਜਾਬ ਦੀ ਸਰਕਾਰ ਆ ਪੰਜਾਬ ਦੀ ਸਰਕਾਰ ਦੀ ਇਨੀਸ਼ੀਏਟਿਵ ਨਹੀਂ ਜੇ ਤੁਹਾਡਾ ਪੰਜਾਬ ਦਾ ਇੱਕ ਪੁੱਤ ਉਹਨਾਂ ਨੇ ਸ਼ਹੀਦ ਕੀਤਾ ਤੁਸੀਂ ਹਿਸਾਬ ਲਗਾ ਦਿੱਤਾ ਢੱਲੇਵਾਲ ਸਾਹਿਬ ਜਿੱਥੇ ਤੁਸੀਂ ਕਹਿ ਰਹੇ ਹੋ ਜੀ ਜੀ ਢੱਲੇਵਾਲ ਸਾਹਿਬ ਜਿੱਥੇ ਤੁਸੀਂ ਕਹਿ ਰਹੇ ਹੋ ਢੱਲੇਵਾਲ ਸਾਹਿਬ ਜੀ ਢੱਲੇਵਾਲ ਸਾਹਿਬ ਇੱਕਲਾ ਸਵਾਲ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ ਪਰ ਉੱਥੇ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠ ਰਹੇ ਆ ਇੱਥੇ ਫਿਰ ਭਰੋਸੇਯੋਗਤਾ ਕੀ ਰਹੇਗੀ ਜੀ ਸੁਣੋ ਇੱਕ ਮਿੰਟ ਇਧਰਲੇ ਸਵਾਲ ਤੇ ਗੱਲ ਤੇਰੀ ਸਵਾਲ ਦਾ ਜਵਾਬ ਦੇਣਾ ਮੈਂ ਜੀ ਤੈਨੂੰ ਜੀ ਤੈਨੂੰ ਤਾਂ ਇਹ ਬੜੀ ਕਲੀਅਰਟੀ ਕਰਨੀ ਚਾਹਣਾ ਪਹਿਲਾਂ ਮੇਰੇ ਬਰਦਰ ਪੁਲੀਸ ਚੋਂ ਕਲੀਅਰਟੀ ਹੋਈ ਜੋ ਸਾਡੇ ਬੇਟੇ ਸੁਖਦੀਪ ਦੀ ਸਾਦਤ ਹੋਈ ਇੱਕ ਨੂਰੀ ਬਾਟਨ ਦੀ ਉਹਦੇ ਵਿੱਚ ਸਾਨੂੰ ਪੰਜਾਬ ਗਵਰਨਮੈਂਟ ਨੇ 1 ਕਰੋੜ ਰੁਪਏ ਦੀ ਰਾਸੀ ਇੱਕ ਸਾਡੀ ਬੱਚੀ ਨੂੰ ਨੌਕਰੀ ਦਾ ਐਲਾਨ ਕੀਤਾ ਸੀ ਜੀ ਉਹ ਕਰੋੜ ਦੀ ਰਾਸੀ ਤੇ ਸਰਕਾਰੀ ਨੌਕਰੀ ਨੂੰ ਮੁੱਢ ਤੋਂ ਰੱਦ ਕਰਦੇ ਆ ਸਾਨੂੰ ਸਾਡੇ ਬੱਚੇ ਦੀ ਐਫ ਆਈ ਆਰ ਵੀ ਉੱਪਰੋਂ ਅੱਖਰੋਂ ਨਹੀਂ ਦੇ ਇਸਾਂ ਨਹੀਂ ਚਾਹੀਦਾ ਉਸ ਅਨਸਾਰ ਮਤਲਬ ਜਿੰਨਾ ਚਿਰ ਐਫ ਆਰ ਵੀ ਨਹੀਂ ਹੁੰਦੀ ਉਹਨਾਂ ਚ ਨਹੀਂ ਐਕਸੈਪਟ ਕਰ ਜਿੰਨਾ ਚਿਰ ਐਫ ਆਰ ਵੀ ਨਹੀਂ ਹੁੰਦੀ ਸਾਡੀ ਜਥੇ ਕਮਿਸ਼ਨ ਤੋਂ ਨਹੀਂ ਬਸ ਸਰੇ ਕੋਈ ਸਾਡੇ ਪਰਿਵਾਰ ਨਾਲ رابطہ ਕਰੋ ਜਾਂ ਨਾ ਕਰੋ ਠੀਕ ਹੈ ਇਹ ਦੋ ਸਾਨੂੰ ਇਨਸਾਨ ਮਿਲ ਗਿਆ ਸਾਨੂੰ ਜਦੋਂ ਵੀ ਛੋਟੇ ਪੱਟੇ ਮੇਰੇ ਭਾਈ ਮਾਤਾ ਸਰ ਜੀ ਤੁਸੀਂ ਮੁੰਡੀਆਂ ਬੋਲ ਦਿਜੀਏ ਜਿਹੜੀ ਵਾਲੀ ਗੱਲ ਆਦਰਵਾਸ ਇੱਕ ਮਿੰਟ ਕੁਛ ਦਿਨ ਸਾਨੂੰ ਅਸੀਂ ਪਹਿਲੀ ਦੂਜੀ ਨੀਜੀ ਕਿੰਨਾ ਕੀਤਾ ਜਾਂ ਪਾਇਆ ਜਾ ਰਿਹਾ ਦੀ ਪ੍ਰੈਸ਼ਰ ਕੋਰਟ ਵਿੱਚ ਜੇ ਜਾ ਰਹੇ ਹੋ ਪ੍ਰੈਸ਼ਰ ਨਹੀਂ ਕਰ ਜਿਵੇਂ ਪਿੰਡਾਂ ਦੇ ਵਿੱਚ ਆਮ ਲੋਕ ਹੁੰਦੀ ਨੇ ਸਰਕਾਰ ਦੇ ਕੋਈ ਕਾਚੀ ਕੋਈ ਆਮ ਜੋ ਹੈਗੇ ਪਿੰਡਾਂ ਵਿੱਚ ਮਦਦ ਨਾ ਕਰੋ ਇਹ ਭੇਡਾਂ ਜਾ ਕੇ ਕਰੇ ਚੰਗੀ ਨਹੀਂ ਮਤਲਬ ਅਸੀਂ ਨਹੀਂ ਕਰਦੇ ਕਿ ਜੀ ਨਹੀਂ ਲੱਗਦਾ ਤੁਸੀਂ ਆਪਰਾ ਮन्त्री ਨੂੰ ਬੋਲ ਦਿਜੀਏ ਜੀ ਨਾਮ ਤੇ ਰਿਸ਼ਤਾ ਬੇਸ਼ੱਕ ਮੈਂ ਰਾਸ਼ਟਰ ਦੇ ਵਿੱਚ ਮੇਰਾ ਸਭ ਤੋਂ ਨੇੜ ਦਾ ਬੱਚਾ ਸੀਗਾ ਪਰ ਮਾ ਮੇਰਾ ਨਾਤਾ ਕੁਛ ਨਹੀਂ ਪਰ ਮੈਂ ਉਹਨੂੰ ਦਰਜਾ ਆਪਦੇ ਬੇਟੇ ਨੂੰ ਬਦਲਣਾ ਜੀ ਢੱਲੇਵਾਲ ਸਾਹਿਬ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠ ਰਹੇ ਆ ਤੇ ਇਸ ਤੇ ਕੀ ਪ੍ਰੋਸੇਜ ਯੋਗਤਾ ਰਹਿ ਗਈ ਤਾਂ ਦੂਜੇ ਪਾਸੇ ਜਿਵੇਂ ਕਹਿ ਰਹੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਜੀ ਸੁਣੋ ਮੁੱਖ ਮੰਤਰੀ ਸਾਨੂੰ ਇਹ ਕਹਿ ਰਹੇ ਨੇ ਕਿ ਆਓ ਜੀ ਅਸੀਂ ਤੁਹਾਡੇ ਨਾਲ ਆ ਅਸੀਂ ਪੰਜਾਬ ਦੇ ਨਾਲ ਆ ਜੀ ਤੁਹਾਡੀ ਗੱਲ ਸਾਡੇ ਸਾਹਮਣੇ ਇਥੋ ਚਿੱਕਰ ਗੱਲ ਕਹੀ ਗਈ ਕਿ ਅਸੀਂ ਹਰ ਤਰੀਕੇ ਦੇ ਨਾਲ ਤੁਹਾਡੇ ਨਾਲ ਖੜਾਂਗੇ ਤੇ ਖੜਿਆ ਇੱਥੇ ਅਸੀਂ ਮੁੱਖ ਮੰਤਰੀ ਨੂੰ ਦੁਬਾਰਾ ਸੱਦਿਆ ਮੀਟਿੰਗ ਦੇ ਵਿੱਚ ਆਪ ਤੁਹਾਡੇ ਮਾਧਮ ਦੇ ਰਹੀ ਇਹ ਕਿਹਾ ਵੀ ਉੱਥੇ ਆਓ ਕਿਉਂ ਸੱਦਿਆ ਸੀ ਉਹਦੇ ਇਸੇ ਕਰਕੇ ਸੱਦਿਆ ਸੀਗਾ ਕਿ ਮੁੱਖ ਮੰਤਰੀ ਜੀ ਨੂੰ ਪਤਾ ਲੱਗੇ ਅਜਾ ਉਹਨਾਂ ਨੂੰ ਦੱਸਣਾ ਚਾਹੁੰਦੇ ਸੀ ਕਿ ਭਾਈ ਤੁਸੀਂ ਤੁਸੀਂ ਸਾਡੇ ਨਾਲ ਉਹ ਸਰਕਾਰ ਸਾਡੀ ਹੈ 92 ਐਮਐਲਏ ਅਸੀਂ ਲੋਕਾਂ ਨੇ ਪਬਲਿਕ ਨੇ ਜਿੱਤ ਕੇ ਦਿੱਤੇਰੇ ਤੁਹਾਨੂੰ ਔਰ ਉਹੀ ਲੋਕ ਅਜ ਬਾਰਡਰਾਂ ਤੇ ਬੈਠੇ ਨੇ ਜਿਨ੍ਹਾਂ ਦੇ ਉੱਤੇ ਐਡੇ-ਐਡੇ ਖਤਰਨਾਕ ਹਥਿਆਰ ਸਿੱਟੇ ਜਾ ਰਹੇ ਨੇ ਮੋਟਾਰ ਵਰਗੇ ਖਤਰਨਾਕ ਮਾਰੂ ਹਥਿਆਰ ਜਿਨਾਂ ਨਾਲ ਤੱਕ ਤੇ ਦਰਵਾਜ਼ੇ ਤੋੜੇ ਜਾਂਦੇ ਨੇ ਉਹ ਸਿੱਟੇ ਜਾ ਰਹੇ ਨੇ ਉਹਨਾਂ ਨੂੰ ਆ ਕੇ ਵੇਖੋ ਤੇ ਸਰਕਾਰ ਦੇ ਸਾਹਮਣੇ ਰੱਖੋ